ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਰਹਿਮਤ ਦੇ ਸਦਕਾ ਗੁਰੂ ਸਾਹਿਬ ਜੀ ਦੇ ਦਰਸ਼ਨ ਦੀਦਾਰ ਕਰਨ, ਸੰਗਤ ਵਿੱਚ ਹਾਜ਼ਰੀ ਭਰਨ ਦੇ ਸੁਭਾਗ ਪ੍ਰਾਪਤ ਹੋਏ। ਜੋ ਪਾਤਸ਼ਾਹ ਜੀ ਨੇ ਅੰਮ੍ਰਿਤ ਵੇਲੇ ਕਿਰਪਾ ਕਰਕੇ ਪਾਵਨ ਉਪਦੇਸ਼ ਆਪਾਂ ਜੀਵਾਂ ਪਰਥਾਏ ਬਖਸ਼ਿਸ਼ ਕੀਤੇ ਹਨ। ਸਤਿਗੁਰੂ ਸਾਹਿਬ ਜੀ ਦੇ ਪਾਵਨ ਅੰਗ 737 ਅੰਗ ਤੋਂ 738 ਅੰਗ ਉੱਪਰ ਸੂਹੀ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਸਤਿਗੁਰੂ ਸਾਹਿਬ ਜੀ ਦੀ ਰਸਨਾ ਤੋਂ ਉਚਾਰਨ ਕੀਤੇ ਪਾਵਨ ਪਵਿੱਤਰ ਬਚਨ ਹਨ ਜੀ, ਜਿਸ ਵਿੱਚ ਗੁਰੂ ਸਾਹਿਬ ਜੀ ਕਿਰਪਾ ਬਖਸ਼ਿਸ਼ ਕਰਦੇ ਐ। ਇੱਕ ਜਗਿਆਸੂ ਜਿਹਦੇ ਹਿਰਦੇ ਦੇ ਵਿੱਚ ਅਕਾਲ ਪੁਰਖ ਪਰਮਾਤਮਾ ਨੂੰ ਪ੍ਰਾਪਤ ਕਰਨ ਦੀ ਤਾਂਘ, ਇੱਛਾ ਪੈਦਾ ਹੋ ਗਈ। ਉਹਦੀ ਇੱਛਾ ਕਿਵੇਂ ਪੂਰੀ ਹੋਈ, ਕਿਹੜੇ ਯਤਨ ਕੀਤੇ ਪ੍ਰਮਾਤਮਾ ਪ੍ਰਾਪਤ ਨਹੀਂ ਹੋਏ ਤੇ ਕਿਹੜਾ ਯਤਨ ਕੀਤਾ ਅਕਾਲ ਪੁਰਖ ਵਾਹਿਗੁਰੂ ਜੀ ਦੀ ਬਖਸ਼ਿਸ਼ ਮਿਲ ਗਈ। ਸਤਿਗੁਰੂ ਜੀ ਉਸ ਜਗਿਆਸੂ ਦੀ ਅਵਸਥਾ ਇਸ ਪਾਵਨ ਪਵਿੱਤਰ ਸ਼ਬਦ ਦੀ ਪਹਿਲੀ ਪੰਕਤੀ ਦੇ ਵਿੱਚ ਮਹਾਰਾਜ ਸਾਹਿਬ ਬਿਆਨ ਕਰਦੇ ਹੈ। ਕਿਰਪਾ ਕਰਦੇ ਮਹਾਰਾਜ ਸਾਹਿਬ ਜੀ, ਸੂਹੀ ਮਹੱਲਾ ਪੰਜਵਾਂ। ਉਮਕਿਓ ਹੀਉ ਮਿਲਨ ਪ੍ਰਭ ਤਾਈ। ਉਸ ਅਕਾਲ ਪੁਰਖ ਪਰਮਾਤਮਾ ਨੂੰ ਮਿਲਣ ਵਾਸਤੇ ਉਮਕਿਓ ਦਾ ਭਾਵ ਉਤਸ਼ਾਹ ਪੈਦਾ ਹੋਣਾ, ਹਿਰਦਾ ਉਛਲਿਆ, ਤਾਂਘ ਰੀਝ ਪੈਦਾ ਹੋਈ ਮਨ ਵਿੱਚ ਕਿ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਲ ਮਿਲਿਆ ਜਾਵੇ, ਉਹਨੂੰ ਪ੍ਰਾਪਤ ਕਰੀਏ। ਤੇ ਧੰਨ ਨੇ ਉਹ ਰੱਬ ਦੇ ਪਿਆਰੇ ਜਿਨ੍ਹਾਂ ਦੇ ਹਿਰਦਿਆਂ ਦੇ ਵਿੱਚ ਇਹ ਰੀਝ ਪੈਦਾ ਹੋ ਜਾਂਦੀ ਹੈ, ਜਿਨ੍ਹਾਂ ਦੇ ਹਿਰਦਿਆਂ 'ਚ ਤਾਂਘ ਪੈਦਾ ਹੋ ਜਾਂਦੀ ਕਿ ਪਰਮਾਤਮਾ ਨੂੰ ਮਿਲੀਏ। ਨਹੀਂ ਤੇ ਬੰਦਾ ਸੰਸਾਰ ਦੇ ਵਿੱਚ ਹੋਰ ਪਾਸਿਆਂ ਵੱਲ ਤਾਂਘ ਲਈ ਫਿਰਦਾ ਹੈ ਵੀ ਥੋੜ੍ਹੇ ਜੋੜ ਲਏ, ਥੋੜ੍ਹੇ ਹੋਰ ਜੋੜ ਲਵਾਂ। ਸਹਿਸ ਖੱਟੇ ਲੱਖ ਕੋ ਉਠ ਧਾਵੈ, ਤ੍ਰਿਪਤ ਨਾ ਆਵੈ ਮਾਇਆ ਪਾਛੈ ਪਾਵੈ। ਹਰ ਇੱਕ ਬੰਦੇ ਦੀ ਬਹੁਤੀ ਰੀਝ ਤਾਂ ਇਹੀ ਹੁੰਦੀ ਹੈ ਕਿ ਮੈਂ ਆਪਣੇ ਧੀਆਂ ਪੁੱਤਰਾਂ ਨੂੰ ਜੀਵਨ ਦੇ ਵਿੱਚ ਕਿਤੇ ਸੈੱਟ ਕਰ ਲਵਾਂ, ਵੀ ਉਹਨਾਂ ਦਾ ਜੀਵਨ ਸੌਖਾ ਕਰ ਲਵਾਂ, ਆਪਣਾ ਬੁਢਾਪਾ ਸੌਖਾ ਕਰ ਲਵਾਂ, ਚਾਰ ਮਾਇਆ ਜੋੜ ਲਵਾਂ, ਚਾਰ ਪੈਸੇ।
ਕੁਝ ਵਧੀਆ ਕਰ ਲਵਾਂ, ਇਹੀ ਬੰਦੇ ਦੀ ਤਾਂਘ ਹੁੰਦੀ। ਬਹੁਤਾਤ ਜੀਵਨ ਦੇ ਵਿੱਚ ਬਸ ਇਹਨਾਂ ਖੇਡਾਂ ਵਿੱਚ ਖੇਡਦੇ ਬੰਦੇ ਮਿਲਦੇ ਹਨ। ਪਰ ਧੰਨ ਨੇ ਉਹ ਰੱਬ ਦੇ ਪਿਆਰੇ ਜਿਹੜੇ ਇਹਨਾਂ ਗੱਲਾਂ ਤੋਂ ਉਪਰਾਮ ਹੋ ਕੇ ਇਹ ਵੀ ਸੋਚਦੇ ਹੈ ਕਿ ਉਸ ਪਰਮਾਤਮਾ ਦੇ ਨਾਲ ਮਿਲਿਆ ਜਾਵੇ। ਜਿਨ੍ਹਾਂ ਦੇ ਹਿਰਦਿਆਂ ਦੇ ਵਿੱਚ ਸੰਸਾਰੀ ਪਦਾਰਥਾਂ ਦੀ ਤਾਂਘ ਤੋਂ ਹਟ ਕੇ ਪਰਮਾਤਮਾ ਨੂੰ ਮਿਲਣ ਦੀ ਤਾਂਘ ਪੈਦਾ ਹੁੰਦੀ ਹੈ, ਵਿਰਲੇ ਹੀ ਹੈ। ਮਹਾਰਾਜ ਕਹਿੰਦੇ, ਸਤਿਗੁਰੂ ਦਇਆ ਕਰਕੇ ਸਮਝਾਉਂਦੇ ਆ ਨਾ, ਜੱਗ ਮਹਿ ਉੱਤਮ ਕਾਢੀਏ ਵਿਰਲੇ ਕੇਈ ਕੇ। ਉਹ ਸੰਸਾਰ ਦੇ ਵਿੱਚੋਂ ਸਭ ਤੋਂ ਉੱਚੇ ਹੈ, ਸਭ ਤੋਂ ਉੱਤਮ, ਤੇ ਵਿਰਲੇ ਕੋਈ ਕੋਈ ਹਨ। ਮਹਾਰਾਜ ਕਹਿੰਦੇ, ਨਹੀਂ ਤੇ ਬਹੁਤਿਆਂ ਦੀ ਦੌੜ ਤਾਂ ਸੰਸਾਰ ਦੇ ਵਿੱਚ ਬਸ ਪਦਾਰਥਾਂ ਪਿੱਛੇ ਲੱਗੀ ਹੈ। ਇੱਥੇ ਮਹਾਰਾਜ ਉਸ ਜਗਿਆਸੂ ਦੀ ਅਵਸਥਾ ਬਿਆਨ ਕਰਦੇ ਹੈ ਜਿਹਦਾ ਹਿਰਦਾ ਕਹਿੰਦਾ ਹੈ, ਉਮਕਿਓ ਹੀਓ ਮਿਲਨ ਪ੍ਰਭ ਤਾਈ, ਜਿਹਦਾ ਹਿਰਦਾ ਉਸ ਪਰਮਾਤਮਾ ਨੂੰ ਮਿਲਣ ਵਾਸਤੇ ਉਤਾਵਲਾ ਹੋਇਆ, ਇੱਛਾ ਪੈਦਾ ਹੋਈ ਜਿਹਦੇ ਹਿਰਦੇ ਦੇ ਵਿੱਚ, ਮਨ ਦੇ ਵਿੱਚ ਕਿ ਪਤੀ ਪਰਮਾਤਮਾ ਨੂੰ ਮਿਲਿਆ ਜਾਵੇ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਸਤਿਗੁਰੂ ਜੀ ਪਾਵਨ ਗੁਰਬਾਣੀ ਵਿੱਚ ਕਿਰਪਾ ਕਰਦੇ ਹੈ ਕਿ ਕਿੰਨੀ ਕੁ ਤਾਂਘ ਹੈ ਪਰਮਾਤਮਾ ਦੇ ਪਿਆਰਿਆਂ ਦੇ ਵਿੱਚ। ਉਹ ਤਾਂ ਕਹਿੰਦੇ, ਖੰਭ ਵਿਕਾਂਦੜੇ ਜੇ ਲਹਾਂ ਘਿੰਨਾ ਸਾਵੀ ਤੋਲ, ਤਨ ਜੜਾਈ ਆਪਲੇ ਲਹਾਂ ਸੋ ਸੱਜਣ ਟੋਲ। ਵੀ ਜੇ ਕਿਤੇ ਬਾਜ਼ਾਰ ਦੇ ਵਿੱਚ ਖੰਭ ਵਿਕਦੇ ਹੋਣ ਤੇ ਮੈਂ ਉਹ ਪ੍ਰਾਪਤ ਕਰ ਲਵਾਂ, ਖੰਭ ਲੈ ਲਵਾਂ ਮੁੱਲ ਦੇ ਕੇ, ਤਨ ਜੜਾਈ ਆਪਣੇ, ਉਹਨਾਂ ਨੂੰ ਤੋਲ ਕੇ ਪ੍ਰਾਪਤ ਕਰਾਂ, ਫਿਰ ਆਪਣੇ ਤਨ ਤੇ ਜੜ ਲਵਾਂ। ਲਹਾਂ ਸੋ ਸੱਜਣ ਟੋਲ, ਤੇ ਫਿਰ ਆਪਣੇ ਸੱਜਣ ਮਿੱਤਰ ਪਰਮਾਤਮਾ ਨੂੰ ਲੱਭਣਾ ਕਰਾਂ। ਜੇ ਕਿਤੇ ਬੈਰਾਗ ਰੂਪੀ ਖੰਭ ਵਿਕਦੇ ਹੋਣ, ਪ੍ਰੇਮ ਰੂਪੀ ਭੇਟਾ ਦੇ ਕਰਕੇ ਉਹਨਾਂ ਨੂੰ ਖਰੀਦਣਾ ਕਰਾਂ, ਫਿਰ ਆਪਣੇ ਸੂਖਮ ਹਿਰਦੇ ਅੰਤਸ਼ਕਰਨ ਦੇ ਉੱਪਰ ਉਹ ਵੈਰਾਗ ਰੂਪੀ ਖੰਭ ਜੜਾਂ, ਫਿਰ ਅਧਿਆਤਮਿਕ ਪੱਖ ਦੇ ਵੱਲ, ਰੂਹਾਨੀਅਤ ਦੇ ਵੱਲ, ਉਸ ਪਰਮਾਤਮਾ ਦੇ ਵੱਲ ਬੈਰਾਗ ਦੀਆਂ ਭਾਵਨਾ ਦੀਆਂ ਉਡਾਰੀਆਂ ਮਾਰਾਂ ਤੇ ਪਰਮਾਤਮਾ ਨੂੰ ਲੱਭਣਾ ਕਰਾਂ। ਐਸੀ ਪਰਮਾਤਮਾ ਦੇ ਪਿਆਰਿਆਂ ਦੀ ਭਾਵਨਾ ਹੁੰਦੀ ਹੈ ਉਹਨੂੰ ਪ੍ਰਾਪਤ ਕਰਨ ਵਾਸਤੇ। ਸਤਿਗੁਰੂ ਕਿਰਪਾ ਕਰਦੇ ਜਿਨ੍ਹਾਂ ਦੇ ਹਿਰਦਿਆਂ 'ਚ ਉਤਸ਼ਾਹ ਪੈਦਾ ਹੋ ਗਿਆ ਕਿ ਅਕਾਲ ਪੁਰਖ ਵਾਹਿਗੁਰੂ ਨੂੰ ਮਿਲਣਾ ਹੈ। ਖੋਜਤ ਚਰਿਓ ਦੇਖੋ ਪ੍ਰਿਯ ਜਾਈ, ਮੈਂ ਖੋਜਣ ਵਾਸਤੇ ਜਾਵਾਂ, ਅਕਾਲ ਪੁਰਖ ਪਰਮਾਤਮਾ ਨੂੰ ਦੇਖਣਾ ਕਰਾਂ, ਉਹਨੂੰ ਲੱਭਣਾ ਕਰਾਂ। ਮਹਾਰਾਜ ਕਹਿੰਦੇ ਜਗਿਆਸੂ ਦੀ ਭਾਵਨਾ, ਉਹ ਲੱਭਣ ਵਾਸਤੇ ਗਿਆ ਪਰਮਾਤਮਾ ਨੂੰ, ਤੁਰ ਪਿਆ, ਪਰ ਪਰਮਾਤਮਾ ਦੀ ਲੱਭਿਆਂ ਪ੍ਰਾਪਤੀ ਨਹੀਂ ਹੋਈ। ਬਾਹਰੀ ਸੰਸਾਰ ਤੌਰ ਤੇ ਲੱਭਣ ਵਾਸਤੇ ਤੁਰਿਆ। ਫਿਰ ਸੁਣਤ ਸਦੇਸਰੋ ਪ੍ਰਿਯ ਗ੍ਰਹਿ ਸੇਜ ਵਿਛਾਈ। ਜਦੋਂ ਲੱਭਦਾ ਲੱਭਦਾ ਸੰਗਤ ਵਿੱਚ ਪਹੁੰਚਿਆ, ਗੁਰੂ ਸਾਹਿਬ ਜੀਆਂ ਦੇ ਹਜ਼ੂਰ ਆ ਗਿਆ ਲੱਭਦਾ ਲੱਭਦਾ ਸੰਗਤ ਦੇ ਵਿੱਚ, ਕਿਉਂਕਿ ਜਦੋਂ ਹਿਰਦੇ 'ਚ ਤਾਂਘ ਪੈਦਾ ਹੋ ਜਾਏ ਨਾ, ਮਹਾਰਾਜ ਕਿਰਪਾ ਕਰਕੇ ਭੁੱਲਿਆਂ ਨੂੰ ਗੁਰੂ ਸਾਹਿਬ ਨਾਲ ਆਪ ਮਿਲਾ ਦਿੰਦੇ ਆ। ਜਦੋਂ ਬੰਦਾ ਗੁਰੂ ਤੋਂ ਵਿਹੋਣਾ ਹਿਰਦੇ 'ਚ ਭਾਵਨਾ ਪੈਦਾ ਕਰ ਲੈਂਦਾ ਨਾ ਕਿ ਮੈਂ ਰੱਬ ਨੂੰ ਮਿਲਣਾ ਹੈ, ਫਿਰ ਗੁਰੂ ਸਾਹਿਬ ਦੇ ਨਾਲ ਆਪ ਪਰਮਾਤਮਾ ਮਿਲਾ ਦਿੰਦੇ ਆ ਕਿ ਇੱਧਰ ਆਵੇਂਗਾ, ਸੋਝੀ ਮਿਲੇਗੀ, ਫੇਰ ਪਰਮਾਤਮਾ ਦੀ ਪ੍ਰਾਪਤੀ ਹੋਵੇਗੀ, ਅੰਤਸ਼ਕਰਨ ਰੂਪੀ ਭਾਂਡਾ ਪਵਿੱਤਰ ਹੋ ਜਾਏਗਾ। ਏਤ ਦੁਆਰੇ ਤੋਂ ਗੁਰੂ ਦੁਆਰੇ ਹੋਏ ਸੋਝੀ ਪਾਇਸੀ। ਸੋਝੀ ਤਾਂ ਗੁਰੂ ਸਾਹਿਬ ਦੇ ਦੁਆਰੇ ਤੋਂ ਹੀ ਮਿਲਣੀ ਹੈ। ਮਹਾਰਾਜ ਕਹਿੰਦੇ ਜਗਿਆਸੂ ਲੱਭਦਾ ਲੱਭਦਾ ਪਰਮਾਤਮਾ ਵਾਹਿਗੁਰੂ ਨੂੰ ਸੰਗਤ ਵਿੱਚ ਆ ਗਿਆ। ਸੁਣਤ ਸੰਦੇਸਰੋ ਪ੍ਰਿਯ ਗ੍ਰਿਹ ਸੇਜ ਵਿਛਾਈ। ਜਦੋਂ ਗੁਰੂ ਸਾਹਿਬ ਦਾ ਉਪਦੇਸ਼ ਸੁਣਿਆ ਕਿ ਭਾਈ ਉਹ ਤਾਂ ਹਿਰਦੇ ਵਿੱਚ ਹੈ, ਉਹਨੂੰ ਤੇ ਬਾਹਰੋਂ ਲੱਭਣ ਦੀ ਲੋੜ ਹੀ ਨਹੀਂ ਹੈ, ਉਹ ਤਾਂ ਘਟਾਂ ਘਟਾਂ ਵਿੱਚ ਵਸਣ ਵਾਲਾ ਹੈ। ਫਿਰ ਜਗਿਆਸੂ ਨੇ ਪ੍ਰਿਯ ਗ੍ਰਿਹ ਸੇਜ ਵਿਛਾਈ, ਅਕਾਲ ਪੁਰਖ ਪਰਮਾਤਮਾ ਦੇ ਵਾਸਤੇ ਆਪਣੇ ਹਿਰਦੇ ਰੂਪੀ ਘਰ ਵਿੱਚ ਪ੍ਰੇਮਾ ਰੂਪੀ ਸੇਜ ਵਿਛਾਉਣੀ ਕੀਤੀ। ਪ੍ਰੇਮ ਰੂਪੀ ਪਰਮਾਤਮਾ ਦੇ ਪ੍ਰਤੀ ਵੈਰਾਗ ਭਾਵਨਾ ਰੂਪੀ ਸੇਜ ਵਿਛਾਈ। ਭਰਮ ਭਰਮ ਆਇਓ ਤਉ ਨਦਰ ਨਾ ਪਾਈ। ਤੇ ਇਸ ਤੋਂ ਪਹਿਲਾਂ ਭਟਕ ਭਟਕ ਕੇ ਸੰਗਤ ਵਿੱਚ ਆਇਆ, ਕਿਤੋਂ ਵੀ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੋਈ, ਉਹ ਪਰਮਾਤਮਾ ਨਜ਼ਰ ਨਹੀਂ ਆਇਆ। ਪਰ ਜਦੋਂ ਸੰਗਤ ਵਿੱਚ ਆਇਆ, ਉਦੋਂ ਗੁਰੂ ਸਾਹਿਬ ਜੀ ਨੇ ਸੰਦੇਸ਼ ਦਿੱਤਾ, ਹੁਕਮ ਨੂੰ ਸੁਣ ਕੇ ਹਿਰਦੇ 'ਚ ਫਿਰ ਭਾਵਨਾ ਰੂਪੀ ਪ੍ਰੇਮ ਰੂਪੀ ਸੇਜ ਵਿਛਾਉਣੀ ਕੀਤੀ। ਕਿਨ ਬਿਧ ਧੀਰੋ ਹੀਰੈ ਨਿਮਾਨੋ। ਮਹਾਰਾਜ ਕਿਰਪਾ ਕਰਦੇ, ਜਿਨ੍ਹਾਂ ਦੇ ਹਿਰਦਿਆਂ ਦੇ ਵਿੱਚ ਪਰਮਾਤਮਾ ਨੂੰ ਪ੍ਰਾਪਤ ਕਰਨ ਦੀ ਤਾਂਘ ਪੈਦਾ ਹੋ ਜਾਵੇ ਨਾ, ਫਿਰ ਉਹਨਾਂ ਨਿਮਾਣਿਆਂ ਦੇ ਹਿਰਦਿਆਂ ਦੇ ਵਿੱਚ ਕਦੇ ਧੀਰਜ ਨਹੀਂ ਰਹਿੰਦਾ। ਧੀਰਜ ਭਾਵ ਕਾਹਲੀ, ਉਹ ਗੱਲ ਨਹੀਂ ਵੀ ਸੰਸਾਰੀ ਤੌਰ ਤੇ ਕਾਹਲੀ, ਉਹਨਾਂ ਨੂੰ ਕਾਹਲ ਇਸ ਗੱਲ ਦੀ ਹੁੰਦੀ ਕਿ ਉਹ ਪਰਮਾਤਮਾ ਦੀ ਪ੍ਰਾਪਤੀ ਕਦੋਂ ਹੋਵੇਗੀ। ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ, ਬਿਲਪ ਕਰੇ ਚਾਤ੍ਰਿਕ ਕੀ ਨਿਆਈ, ਤ੍ਰਿਖਾ ਨਾ ਉਤਰੈ ਸਾਂਤ ਨਾ ਆਵੇ ਬਿਨ ਦਰਸ਼ਨ। ਮਹਾਰਾਜ ਕਿਰਪਾ ਕਰਦੇ, ਬਿਨ ਦਰਸ਼ਨ ਸੰਤ ਪਿਆਰੇ ਜੀਓ। ਉਹਨਾਂ ਦੇ ਹਿਰਦਿਆਂ ਨੂੰ ਫਿਰ ਓਨਾ ਚਿਰ ਸ਼ਾਂਤੀ ਨਹੀਂ ਮਿਲਦੀ, ਟਿਕਾ ਨਹੀਂ ਆਉਂਦਾ ਹਿਰਦੇ ਵਿੱਚ, ਜਿੰਨਾ ਚਿਰ ਪਰਮਾਤਮਾ ਦੀ ਪ੍ਰਾਪਤੀ ਹੋ ਨਾ ਜਾਏ, ਮਿਲ ਨਾ ਜਾਵੇ ਉਹ। ਫਿਰ ਉਹਨਾਂ ਦੀ ਤਾਂਘ ਬਣੀ ਰਹਿੰਦੀ ਕਿ ਮਿਲੇ, ਪਰਮਾਤਮਾ ਦੀ ਪ੍ਰਾਪਤੀ ਹੋਵੇ ਸਾਨੂੰ। ਮਹਾਰਾਜ ਸਾਹਿਬ ਸਮਝਾਉਣਾ ਕਰਦੇ ਕਿ ਭਟਕ ਭਟਕ ਕੇ ਸੰਗਤ ਵਿੱਚ ਆਇਆ, ਪਰ ਸੰਗਤ ਤੋਂ ਪਹਿਲਾਂ ਕਿਤੋਂ ਵੀ ਪ੍ਰਾਪਤੀ ਨਹੀਂ ਹੋਈ। ਤੇ ਜੇ ਪ੍ਰਾਪਤੀ ਨਹੀਂ ਹੋਈ, ਫਿਰ ਕਿਸ ਤਰੀਕੇ ਨਾਲ ਹਿਰਦੇ ਦੇ ਵਿੱਚ ਧੀਰਜ ਰਹਿੰਦਾ? ਹਿਰਦਾ ਕਾਹਲਾ ਪੈ ਰਿਹਾ ਹੈ ਕਿ ਪਰਮਾਤਮਾ ਮਿਲੇ, ਮਿਲ ਸਾਜਨ ਹਉ ਤੁਝ ਕੁਰਬਾਨੋ। ਹਿਰਦਾ ਕਹਿੰਦਾ ਹੈ, ਮਨ ਕਹਿੰਦਾ ਹੈ, ਜਗਿਆਸੂ ਕਹਿੰਦਾ ਹੈ ਕਿ ਹੇ ਮੇਰੇ ਸਾਜਨ, ਹੇ ਮੇਰੇ ਪ੍ਰਮਾਤਮਾ, ਮਿਲਣਾ ਕਰ। ਹਉ ਤੁਝ ਕੁਰਬਾਨੋ, ਮੈਂ ਤੇਰੇ ਤੋਂ ਕੁਰਬਾਨ ਜਾਵਾਂ, ਮੈਂ ਤੇਰੇ ਤੋਂ ਬਲਿਹਾਰ ਜਾਨਾ, ਤੂੰ ਮੈਨੂੰ ਮਿਲਣਾ ਕਰ। ਰਹਾਉ ਦਾ ਵਿਸ਼ਰਾਮ ਦੇ ਕੇ ਗੁਰੂ ਸਾਹਿਬ ਕਿਰਪਾ ਕਰਦੇ। ਸਤਿਗੁਰੂ ਜੀ ਨੇ ਸੰਦੇਸ਼ ਦਿੱਤਾ ਕਿ ਜੀਵ ਰੂਪ ਇਸਤਰੀ ਤੇ ਅਕਾਲ ਪੁਰਖ ਪਰਮਾਤਮਾ, ਮਹਾਰਾਜ ਕਹਿੰਦੇ ਵੀ ਇੱਕੋ ਹੀ ਟਿਕਾਣਾ ਹੈ, ਇੱਕੋ ਹੀ ਥਾਂ ਹੈ ਜਿੱਥੇ ਰੱਬ ਵਸਦਾ ਹੈ ਤੇ ਜਿੱਥੇ ਆ ਸਰੀਰ ਦੀ ਚੇਤਨਤਾ ਹੈ। ਏਕਾ ਸੇਜ ਵਿਛੀ ਧਨ ਕੰਤਾ। ਮਹਾਰਾਜ ਸਾਹਿਬ ਕਹਿੰਦੇ ਇੱਕੋ ਸੇਜ ਹੈ, ਉਸੇ ਸੇਜ ਤੇ ਹੀ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਹੈ, ਉੱਥੇ ਜੀਵ ਰੂਪ ਇਸਤਰੀ ਦੀ ਚੇਤਨਤਾ ਹੈ, ਉਹ ਹੈ ਹਿਰਦਾ। ਹਰ ਇੱਕ ਹਿਰਦੇ 'ਚ ਰੱਬ ਵਸਦਾ। ਬੰਦੇ ਦੇ ਕੋਲੋਂ ਮਹਾਰਾਜ ਕਹਿੰਦੇ ਪਰਮਾਤਮਾ ਦੂਰ ਨਹੀਂ ਹੈ। ਕਹੇ ਰਵਿਦਾਸ ਹਾਥ ਪੈ ਨੇਰੇ, ਸਹਿਜੇ ਹੋਏ ਸੋ ਹੋਈ। ਉਹ ਹੱਥਾਂ ਤੋਂ ਵੀ ਨੇੜੇ ਹੈ। ਨੇਰੇ ਨਾਹੀ ਦੂਰ, ਮਹਾਰਾਜ ਕਹਿੰਦੇ ਉਹ ਨੇੜੇ ਹੈ, ਦੂਰ ਨਹੀਂ ਹੈ। ਨਿਜ ਆਤਮੈ ਰਹਿਆ ਭਰਪੂਰ। ਮਹਾਰਾਜ ਕਹਿੰਦੇ ਉਹ ਤੇਰੀ ਆਤਮਾ, ਆਪਣੇ ਹਿਰਦੇ ਵਿੱਚ ਝਾਤੀ ਮਾਰੋ, ਭਲੀ ਪੂਰਨ ਵਸ ਰਿਹਾ। ਮਹਾਰਾਜ ਸਾਹਿਬ, ਜੇ ਰੱਬ ਦੀ ਤੇ ਜੀਵ ਰੂਪ ਇਸਤਰੀ ਦੀ ਇੱਕੋ ਹੀ, ਮਹਾਰਾਜ, ਇੱਕੋ ਹੀ ਟਿਕਾਣਾ ਹੈ, ਇੱਕੋ ਥਾਂ ਦੇ ਉੱਤੇ ਉਹਨਾਂ ਦੀ ਚੇਤਨਤਾ ਹੈ, ਵਸਦੇ ਹੈ, ਫਿਰ ਲੱਭਣਾ ਕਿਉਂ ਪੈਂਦਾ ਹੈ? ਫਿਰ ਦੂਰ ਕਿਉਂ ਹੈ ਇਸਤਰੀ, ਜੀਵ ਰੂਪ ਇਸਤਰੀ ਪਤੀ ਪਰਮਾਤਮਾ ਦੇ ਨਾਲੋਂ? ਮਹਾਰਾਜ ਕਹਿੰਦੇ, ਧਨ ਸੂਤੀ ਪਿਰ ਸਦ ਜਾਗੰਤਾ। ਮਹਾਰਾਜ ਕਹਿੰਦੇ ਕਿ ਭਾਈ, ਜਿਹੜੀ ਜੀਵ ਰੂਪ ਇਸਤਰੀ ਹੈ, ਇਹ ਅਗਿਆਨ ਦੀ ਨੀਂਦ ਦੇ ਵਿੱਚ ਸੁੱਤੀ ਹੋਈ ਹੈ। ਅਗਿਆਨ ਨੇ ਇਹਨੂੰ ਆਪਣੇ ਵੱਸ ਵਿੱਚ ਕੀਤਾ ਹੈ। ਸੋਝੀ ਨਹੀਂ ਹੈ ਕਿ ਪ੍ਰਮਾਤਮਾ ਨੂੰ ਮਿਲਣ ਵਾਸਤੇ ਸੰਸਾਰ ਤੇ ਆਇਆ ਹੈ, ਪਰਮਾਤਮਾ ਨੂੰ ਪ੍ਰਾਪਤ ਕਰਨਾ ਹੈ, ਭੁਲਾ ਬੈਠਾ ਉਹਨੂੰ ਜਿਹਨੇ ਜਨਮ ਦਿੱਤਾ। ਤੇ ਉਹ ਪਤੀ ਪਰਮਾਤਮਾ ਸਦਾ ਹੀ ਜਾਗਣ ਵਾਲਾ ਹੈ। ਉਹ ਅਗਿਆਨ ਦੀ ਨੀਂਦ ਵਿੱਚ ਸੌਂਦਾ ਨਹੀਂ, ਉਹ ਤਾਂ ਗਿਆਨ ਵੰਡਣ ਵਾਲਾ ਹੈ, ਗਿਆਨ ਦਾ ਪ੍ਰਕਾਸ਼ ਕਰਨ ਵਾਲਾ ਹੈ। ਗੁਰੂ ਸਾਹਿਬ ਪਾਵਨ ਗੁਰਬਾਣੀ ਵਿੱਚ ਕਿਰਪਾ ਕਰਦੇ, ਜਿਨ੍ਹਾਂ ਦੇ ਹਿਰਦਿਆਂ ਦੇ ਵਿੱਚ ਪਰਮਾਤਮਾ ਨੂੰ ਮਿਲਣ ਵਾਸਤੇ ਤਾਂਘ ਪੈਦਾ ਹੋਈ, ਉਹ ਪਰਮਾਤਮਾ ਨੂੰ ਲੱਭਣ ਵਾਸਤੇ ਤੁਰਦੇ ਹੈ। ਗੁਰੂ ਸਾਹਿਬ ਦੀ ਸੰਗਤ ਵਿੱਚ ਆ ਜਾਂਦੇ, ਉਹਨਾਂ ਨੂੰ ਸੋਝੀ ਮਿਲ ਜਾਂਦੀ ਹੈ। ਮਹਾਰਾਜ ਸਾਹਿਬ ਕਿਰਪਾ ਕਰਦੇ, ਕਬੀਰ ਸਾਹਿਬ ਜੀ ਦੇ ਪਾਵਨ ਬਚਨ ਹਨ, ਖੋਜਤ ਚਰਿਓ ਮਿਲਨ ਪ੍ਰਭ ਤਾਈ। ਪਰਮਾਤਮਾ ਨੂੰ ਲੱਭਣ ਵਾਸਤੇ ਤੁਰਿਆ ਵੀ ਉਹਦੀ ਪ੍ਰਾਪਤੀ ਹੋ ਜਾਏਗੀ। ਹਰ ਨਾ ਮਿਲੇ ਜਗ ਜੀਵਨ ਗੁਸਾਈ। ਪਰ ਲੱਭਿਆ ਸੰਸਾਰੀ ਤੌਰ ਤੇ ਬਾਹਰੋਂ ਜੰਗਲਾਂ ਬੇਲਿਆਂ ਚੋਂ, ਉਹ ਗੁਸਾਈ ਧਰਤੀ ਨੂੰ ਪਾਲਣ ਵਾਲਾ ਨਹੀਂ ਮਿਲਿਆ, ਜੱਗ ਨੂੰ ਜੀਵਨ ਦੇਣ ਵਾਲਾ। ਫਿਰ ਕਬੀਰ ਸਾਹਿਬ ਬਚਨ ਕਰਦੇ ਵੀ ਮੈਂ ਉਸ ਪਰਮਾਤਮਾ ਦੀ ਪਤਨੀ ਹੈ, ਉਹ ਮੇਰਾ ਪਤੀ ਹੈ। ਗੁਰੂ ਸਾਹਿਬ ਪਾਵਨ ਗੁਰਬਾਣੀ ਵਿੱਚ ਭਗਤ ਸਾਹਿਬ ਜੀ ਦੀ ਪਾਵਨ ਬਾਣੀ ਦਰਜ ਹੈ। ਭਗਤ ਸਾਹਿਬ ਕਹਿੰਦੇ, ਵੀ ਉਹ ਪਰਮਾਤਮਾ, ਉਹ ਮੇਰਾ ਪਤੀ ਹੈ। ਹਰ ਮੇਰੋ ਪਤੀ ਹਉ ਹਰ ਕੀ ਬਹੁਰੀਆ। ਉਹ ਪਰਮਾਤਮਾ ਮੇਰਾ ਪਤੀ ਹੈ, ਮੈਂ ਉਹਦੀ ਵਹੁਟੀ ਹਾਂ, ਉਹ ਪਤੀ ਹੈ ਮੇਰਾ। ਅੱਗੇ ਕਿਰਪਾ ਕਰਦੇ, RAM ਬਡੋ ਹਉ ਤਨਕ ਲਹੁਰੀਆ, ਵੀ ਉਹ ਅਕਾਲ ਪੁਰਖ ਪਰਮਾਤਮਾ ਬਹੁਤ ਵੱਡਾ ਹੈ, ਬਹੁਤ ਵੱਡਾ। ਮੈਂ ਤਾਂ ਉਹਦੇ ਸਾਹਮਣੇ ਬਹੁਤ ਛੋਟੀ ਹਾਂ, ਉਹ ਪਰਮਾਤਮਾ ਦੀ ਬਖਸ਼ਿਸ਼ ਬਹੁਤ ਵੱਡੀ ਹੈ। ਕਬੀਰ ਸਾਹਿਬ ਕਿਰਪਾ ਕਰਕੇ ਸਮਝਾਉਂਦੇ ਹੈ, ਜੇ ਅਗਿਆਨ ਦੀ ਨੀਂਦ ਵਿੱਚ ਸੁੱਤੇ ਰਹੇ, ਫਿਰ ਉਹਦੇ ਤੋਂ ਦੂਰ ਹੀ ਰਵਾਂਗੇ। ਵੱਡਿਆਂ ਭਾਗਾਂ ਵਾਲੀਆਂ ਹਨ ਉਹ ਜੀਵ ਰੂਪ ਇਸਤਰੀਆਂ ਜਿਹੜੀਆਂ ਪਤੀ ਪਰਮਾਤਮਾ ਨੂੰ ਪਾ ਜਾਂਦੀਆਂ। ਫਿਰ ਕਬੀਰ ਸਾਹਿਬ ਕਹਿੰਦੇ ਉਹ ਮੁੜ ਮੁੜ ਕੇ ਜੂਨਾਂ ਦੇ ਵਿੱਚ ਨਹੀਂ ਆਉਂਦੀਆਂ, ਮੁੜ ਮੁੜ ਕੇ ਸੰਸਾਰ ਦੇ ਵਿੱਚ ਨਹੀਂ ਆਉਂਦੀਆਂ। ਧੰਨ ਸੁਹਾਗਣ ਜੋ ਪਿਰ ਭਾਵੈ, ਉਹ ਧੰਨ ਨੇ ਉਹ ਸੁਹਾਗਣਾਂ ਜਿਹੜੀਆਂ ਪਰਮਾਤਮਾ ਪਤੀ ਨੂੰ ਪਾ ਜਾਂਦੀਆਂ ਹਨ। ਕਹੋ ਕਬੀਰ ਫਿਰ ਜਨਮ ਨਾ ਆਵੇ, ਫਿਰ ਉਹ ਮੁੜ ਮੁੜ ਕੇ ਜੂਨਾਂ ਵਿੱਚ ਨਹੀਂ ਆਉਂਦੀਆਂ। ਜਿਨ੍ਹਾਂ ਦੇ ਹਿਰਦੇ 'ਚ ਪ੍ਰੇਮ ਪੈਦਾ ਹੋ ਗਿਆ, ਜਿਨ੍ਹਾਂ ਨੂੰ ਗੁਰੂ ਸਾਹਿਬ ਵਿਚੋਲੇ ਦਾ ਮਿਲਾਪ ਹੋਇਆ ਹੈ, ਮਹਾਰਾਜ ਕਿਰਪਾ ਕਰਦੇ। ਮਿਲ ਸਾਜਨ ਹਉ ਤੁਝ ਕੁਰਬਾਨੋ, ਰਹਾਉ ਦਾ ਵਿਸ਼ਰਾਮ ਦੇ ਕੇ, ਏਕਾ ਸੇਜ ਵਿਛੀ ਧਨ ਕੰਤਾ, ਧਨ ਸੂਤੀ ਪਿਰ ਸਦ ਜਾਗੰਤਾ, ਪੀਓ ਮਦਰੋ ਧਨ ਮਤਵੰਤਾ। ਧਨ ਦਾ ਭਾਵ ਹੈ ਔਰਤ। ਮਹਾਰਾਜ ਕਹਿੰਦੇ ਜੋ ਜੀਵ ਰੂਪ ਇਸਤਰੀ ਹੈ ਨਾ, ਉਹਨੇ ਹੰਕਾਰ ਰੂਪੀ ਨਸ਼ਾ ਕੀਤਾ ਹੋਇਆ ਹੈ। ਹਰ ਇੱਕ ਬੰਦਾ ਸੰਸਾਰ ਦੇ ਵਿੱਚ ਹਉਮੈ ਦੇ ਰੋਗ ਦੇ ਵਿੱਚ ਗਲਤਾਨ ਹੈ। ਜੋ ਜੋ ਦਿਸੈ ਸੋ ਸੋ ਰੋਗੀ, ਜੋ ਵੀ ਦਿਸਦਾ ਪਿਆ ਹੈ, ਹਉਮੈ ਰੋਗ ਸਭ ਜਗਤ ਵਿਆਪਿਆ, ਤਿਨ ਕਉ ਜਨਮ ਮਰਨ ਦੁੱਖ ਭਾਰੀ। ਮਹਾਰਾਜ ਕਹਿੰਦੇ ਹੰਕਾਰ ਦੇ ਰੋਗ ਵਿੱਚ ਤਾਂ ਸਾਰਾ ਸੰਸਾਰ ਗਲਤਾਨ ਹੈ। ਹਰ ਇੱਕ ਬੰਦਾ ਹੰਕਾਰ ਚੱਕੀ ਫਿਰਦਾ, ਜਿਹੜਾ ਰੱਬ ਨਾਲੋਂ ਟੁੱਟਿਆ ਹੋਇਆ ਹੈ। ਰੱਬ ਨਾਲ ਜਿਹੜੇ ਜੁੜ ਗਏ, ਉਹਨਾਂ ਦੇ ਤੇ ਜੀਵਨ ਦੇ ਵਾਰੇ ਨਿਆਰੇ ਆ, ਉਹਨਾਂ ਦੇ ਉੱਪਰ ਤੇ ਬਖਸ਼ਿਸ਼ਾਂ ਬਹੁਤ ਵੱਡੀਆਂ। ਪਰ ਜਿਹੜੇ ਰੱਬ ਦੇ ਸਿਧਾਂਤ ਨਾਲੋਂ, ਉਹ ਪਰਮਾਤਮਾ ਨਾਲੋਂ ਟੁੱਟੇ ਐ, ਉਹ ਮੰਨਣ ਭਾਵੇਂ ਨਾ ਮੰਨਣ, ਪਰ ਮਹਾਰਾਜ ਸਾਹਿਬ ਜੀ ਦੀ ਬਾਣੀ ਕਹਿੰਦੀ ਹੈ ਉਹਨਾਂ ਦੇ ਹਿਰਦਿਆਂ 'ਚ ਹੰਕਾਰ ਬੋਲਦਾ। ਉਹ ਹੰਕਾਰ ਕਰਕੇ ਪਰਮਾਤਮਾ ਨਾਲੋਂ ਟੁੱਟੇ ਹੋਏ ਹੈ। ਜੇ ਹੰਕਾਰ ਨਾ ਹੋਵੇ ਜੀਵਨ ਵਿੱਚ, ਫਿਰ ਮਹਾਰਾਜ ਕਹਿੰਦੇ ਪਰਮਾਤਮਾ ਦੀ ਬਖਸ਼ਿਸ਼ ਨਾਮ ਹੁੰਦੀ ਹੈ। ਸਤਿਗੁਰੂ ਸਮਝਾਉਣ ਦਾ ਯਤਨ ਕਰਦੇ, ਪੀਓ ਮਦਰੋ ਧਨ ਮਤਵੰਤਾ, ਵੀ ਜੋ ਧਨ ਜੀਵ ਰੂਪ ਇਸਤਰੀ, ਇਹਦੀ ਮੱਤ ਮਾਰੀ ਗਈ ਕਿਉਂਕਿ ਇਹਨੇ ਹੰਕਾਰ ਰੂਪੀ ਨਸ਼ਾ ਕੀਤਾ। ਧਨ ਜਾਗੈ ਜੇ ਪਿਰ ਬੋਲੰਤਾ, ਅਗਿਆਨ ਦੀ ਨੀਂਦ ਵਿੱਚ ਧਨ ਜੀਵ ਰੂਪ ਇਸਤਰੀ ਸੁੱਤੀ ਹੈ। ਜਾਗਣਾ ਇਹਨੇ ਉਦੋਂ ਜਦੋਂ ਪਰਮਾਤਮਾ ਪਤੀ ਬੁਲਾਉਣਾ ਕਰੇਗਾ। ਜਦੋਂ ਅਕਾਲ ਪੁਰਖ ਵਾਹਿਗੁਰੂ ਇਹਦੇ ਤੇ ਕਿਰਪਾ ਕਰਨਗੇ, ਤੇ ਕਿਰਪਾ ਉਦੋਂ ਹੀ ਹੋਣੀ ਹੈ ਜਦੋਂ ਸੰਗਤ ਵਿੱਚ ਆਵਾਂਗੇ, ਸੰਗਤ ਕਰਾਂਗੇ, ਗੁਰੂ ਸਾਹਿਬ ਜੀ ਦਾ ਆਸਰਾ ਤੱਕਾਂਗੇ, ਵੱਡਿਆਂ ਭਾਗਾਂ ਵਾਲੇ ਬਣ ਜਾਵਾਂਗੇ। ਉਦੋਂ ਗੁਰੂ ਸਾਹਿਬ ਆਪ ਕਿਰਪਾ ਕਰਨਗੇ। ਭਈ ਨਿਰਾਸੀ ਬਹੁਤ ਦਿਨ ਲਾਗੇ।
ਹੁਣ ਜੋ ਜੀਵ ਰੂਪ ਇਸਤਰੀ ਪਤੀ ਪਰਮਾਤਮਾ ਨੂੰ ਲੱਭਣ ਵਾਸਤੇ ਤੁਰੀ, ਬਹੁਤ ਦਿਨ ਲੱਗ ਗਏ ਲੱਭਦਿਆਂ ਲੱਭਦਿਆਂ, ਨਿਰਾਸ਼ ਹੋ ਗਈ, ਚਿੰਤਾ ਆ ਗਈ ਕਿ ਸ਼ਾਇਦ ਉਹਨੇ ਮਿਲਣਾ ਹੈ ਕਿ ਨਹੀਂ ਮਿਲਣਾ। ਦੇਸ ਦਸੰਤਰ ਮੈਂ ਸਗਲੇ ਝਾਗੇ। ਉਹ ਜੀਵ ਰੂਪ ਇਸਤਰੀ ਕਹਿੰਦੀ ਹੈ, ਮੈਂ ਜਿੰਨੇ ਦੇਸ਼, ਜਿੰਨੀਆਂ ਦਿਸ਼ਾਵਾਂ, ਜੋ ਜਿੱਥੇ ਵੀ ਮੈਂ ਜਾ ਕੇ ਵੇਖਿਆ, ਮੈਂ ਸਭ ਥਾਵਾਂ ਫਰੋਲ ਦਿੱਤੀਆਂ, ਲੱਭਿਆ, ਪਰ ਪਰਮਾਤਮਾ ਨਹੀਂ ਮਿਲਿਆ। ਖਿਨ ਰਹਿਣ ਨਾ ਪਾਵੋ ਬਿਨ ਪਗ ਪਾਗੇ। ਹੁਣ ਅਵਸਥਾ ਐਸੀ ਬਣ ਗਈ ਕਿ ਮੈਂ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਨੂੰ ਪਰਸਣ ਤੋਂ ਬਿਨਾਂ, ਉਹਦੇ ਚਰਨਾਂ ਤੋਂ ਬਿਨਾਂ, ਉਸ ਪਰਮਾਤਮਾ ਤੋਂ ਬਿਨਾਂ ਇੱਕ ਖਿਣ ਵੀ ਨਹੀਂ ਰਹਿ ਸਕਦੀ। ਇਹ ਭਾਵਨਾ ਬਣ ਗਈ। ਗੁਰੂ ਸਾਹਿਬ ਕਿਰਪਾ ਕਰਦੇ ਐ। ਹਰ ਬਿਨ ਰਹਿ ਨਾ ਸਕੋ ਇਕ ਰਾਤੀ, ਜਿਉ ਬਿਨ ਅਮਲੇ ਅਮਲੀ ਮਰ ਜਾਈ ਹੈ, ਤਿਉ ਹਰ ਬਿਨ ਹਮ ਮਰ ਜਾਤੀ। ਇਹ ਹੈ ਪਰਮਾਤਮਾ ਦੇ ਪਿਆਰਿਆਂ ਦੀ ਭਾਵਨਾ, ਜਿਨ੍ਹਾਂ ਦੇ ਹਿਰਦਿਆਂ 'ਚ ਉਸ ਪਰਮਾਤਮਾ ਦੇ ਪ੍ਰਤੀ ਪ੍ਰੇਮ ਪੈਦਾ ਹੋਇਆ। ਉਹ ਜੇ ਆਪਣੇ ਆਪ ਨੂੰ ਟੁੱਟਿਆ ਮੰਨਦੇ ਆ ਨਾ, ਮਹਿਸੂਸ ਕਰਦੇ, ਉਹਨਾਂ ਨੂੰ ਐਂ ਲੱਗਦਾ ਜਿਵੇਂ ਮਰ ਗਏ ਹੋਈਏ। ਤੇ ਅਸਲ ਵਿੱਚ ਗੁਰਬਾਣੀ ਦਾ ਬਚਨ ਹੈ, ਰੱਬ ਦੇ ਨਾਮ ਦੇ ਨਾਲੋਂ ਟੁੱਟ ਕੇ ਜੀਵਨ ਨੂੰ ਜਿਉਣਾ ਇਹ ਮਰਿਆਂ ਦੇ ਸਮਾਨ ਹੈ। ਤੇ ਰੱਬ ਦੇ ਲੜ ਲੱਗ ਕੇ ਉਹਦਾ ਨਾਮ ਜਪ ਕੇ ਸੰਸਾਰ ਤੋਂ ਚਲੇ ਜਾਣਾ, ਸਦਾ ਵਾਸਤੇ ਸੋਭਾ ਸੰਸਾਰ ਦੇ ਵਿੱਚ ਰਹਿ ਜਾਂਦੀ ਹੈ। ਮਹਾਰਾਜ ਦਾ ਬਚਨ ਹੈ, ਬਿਨ ਸਿਮਰਨ ਕੋਟ ਬਰਖ ਜੀਵੈ, ਸਗਲੀ ਅਉਧ ਬਿਰਥਾਨੰਦ, ਏਕ ਨਿਮਖ ਗੋਬਿੰਦ ਭਗਤ ਕਰ, ਤਉ ਸਦਾ ਸਦਾ ਜੀਵਾਨੰਦ। ਰੱਬ ਦੇ ਨਾਮ ਤੋਂ ਬਿਨਾਂ ਕਰੋੜਾਂ ਸਾਲ ਕੋਈ ਜੀ ਲਏ, ਮਹਾਰਾਜ ਕਹਿੰਦੇ ਉਹ ਜਿਉਣਾ ਵਿਅਰਥ ਹੈ। ਤੇ ਜੇ ਇੱਕ ਨਿਮਖ ਉਮਰ ਭੋਗਦਿਆਂ ਜੇ ਰੱਬ ਦਾ ਨਾਮ ਜਪ ਲਿਆ, ਮਹਾਰਾਜ ਕਹਿੰਦੇ ਸਦਾ ਵਾਸਤੇ ਜਿਉਂਦੇ ਹੋ ਜਾਈਦਾ। ਸਦਾ ਵਾਸਤੇ ਵਡਿਆਈਆਂ ਸੰਸਾਰ ਦੇ ਵਿੱਚ ਰਹਿ ਜਾਂਦੀਆਂ ਹਨ। ਮਹਾਰਾਜ ਸਾਹਿਬ ਸਮਝਾਉਂਦੇ ਹਨ, ਜਿਨ੍ਹਾਂ ਦੇ ਹਿਰਦਿਆਂ 'ਚ ਉਤਸ਼ਾਹ ਪੈਦਾ ਹੋ ਗਿਆ, ਉਹ ਫਿਰ ਉਹਦੇ ਨਾਲੋਂ ਟੁੱਟ ਕੇ ਨਹੀਂ ਜਿਉਂਦੇ, ਸਦਾ ਉਹਦੇ ਨਾਲ ਮਿਲ ਕੇ ਉਹਦਾ ਨਾਮ ਜਪ ਕੇ ਜੀਵਨ ਬਤੀਤ ਕਰਦੇ ਆ। ਫਿਰ ਉਹਨਾਂ ਦੇ ਬਾਬਤ ਤਾਂ ਮਹਾਰਾਜ ਕਹਿੰਦੇ ਉਹਨਾਂ ਨੂੰ ਤੇ ਕੰਮ ਹੀ ਇਹ ਰਹਿ ਜਾਂਦਾ, ਬਾਕੀ ਸੰਸਾਰੀ ਧੰਦਿਆਂ ਤੋਂ ਤਾਂ ਉਪਰਾਮ ਹੋ ਜਾਂਦੇ। ਉਹਨਾਂ ਨੂੰ ਤੇ ਇਹੀ ਕੰਮ ਰਹਿੰਦਾ, ਊਠਤ ਬੈਠਤ ਸੋਵਤ ਨਾਮ ਕਹੋ ਨਾਨਕ ਜਨ ਕੈ ਸਦ ਕਾਮ। ਉਹਨਾਂ ਦਾ ਇਹੀ ਕੰਮ, ਪਰਮਾਤਮਾ ਦਾ ਨਾਮ ਜਪਣਾ, ਉੱਠਦਿਆਂ ਬਹਿੰਦਿਆਂ ਸੌਂਦਿਆਂ ਜਾਗਦਿਆਂ, ਸੰਸਾਰੀ ਕਾਰਾਂ ਵਿਹਾਰਾਂ ਵਿੱਚ ਵੀ ਰੱਬ ਚੇਤੇ ਰਹਿੰਦਾ ਉਹਨਾਂ ਨੂੰ। ਮਹਾਰਾਜ ਸਮਝਾਉਂਦੇ, ਹੋਏ ਕਿਰਪਾਲ ਪ੍ਰਭ ਮਿਲੇ ਸੁਭਾਗੇ। ਜਦੋਂ ਤਾਂਘ ਪੈਦਾ ਹੋਈ, ਫਿਰ ਅਕਾਲ ਪੁਰਖ ਪਰਮਾਤਮਾ ਕਿਰਪਾਲੂ ਨੇ ਕਿਰਪਾ ਕੀਤੀ। ਜਦੋਂ ਸੰਗਤ ਵਿੱਚ ਆ ਕੇ ਗੁਰੂ ਸਾਹਿਬ ਦਾ ਹੁਕਮ ਸੁਣਿਆ ਕਿ ਉਹ ਤੇ ਹਿਰਦੇ 'ਚ ਵਸਦਾ ਹੈ, ਫਿਰ ਹਿਰਦੇ ਦੇ ਵਿੱਚ ਤਾਂਘ ਰੱਖੀ, ਪ੍ਰੇਮ ਰੂਪੀ ਸੇਜ ਵਿਛਾਉਣੀ ਕੀਤੀ। ਪ੍ਰਭ ਮਿਲੇ ਸੁਭਾਗੇ, ਵੱਡੇ ਭਾਗਾਂ ਕਰਕੇ ਪਰਮਾਤਮਾ ਦਾ ਮਿਲਾਪ ਹੋਇਆ।
ਫਿਰ ਮਹਾਰਾਜ ਕਹਿੰਦੇ, ਕਿੱਥੋਂ ਹੋਇਆ ਮਿਲਾਪ? ਸਤਿਗੁਰੂ ਜੀ ਨੂੰ ਪੁੱਛੀਏ, ਮਹਾਰਾਜ ਵੀ ਕਿੱਥੋਂ ਮਿਲਿਆ ਉਸ ਜਗਿਆਸੂ ਨੂੰ ਪਰਮਾਤਮਾ? ਭਇਓ ਕਿਰਪਾਲ ਸਤ ਸੰਗ ਮਿਲਾਇਆ। ਜਦੋਂ ਤਾਂਘ ਪੈਦਾ ਹੋ ਗਈ, ਫਿਰ ਅਕਾਲ ਪੁਰਖ ਪਰਮਾਤਮਾ ਨੇ ਕਿਰਪਾ ਕੀਤੀ, ਕਿਰਪਾਲੂ ਹੋਏ, ਕਿਰਪਾ ਕਰਕੇ ਸਤ ਸੰਗ ਮਿਲਾਇਆ। ਜਗਿਆਸੂ ਨੂੰ ਸਤ ਸੰਗਤ ਦੇ ਵਿੱਚ ਮਿਲਾਉਣਾ ਕੀਤਾ। ਉਹ ਸੰਗਤ ਵਿੱਚ ਆਇਆ, ਬੂਝੀ ਤਪਤ ਘਰਹਿ ਪਿਰ ਪਾਇਆ। ਫਿਰ ਉਹਦੀ ਜਿਹੜੀ ਅੰਦਰ ਅੱਗ ਬਲਦੀ ਸੀ, ਫਿਕਰ ਸੀ ਕਿੱਥੋਂ ਮਿਲੇਗਾ, ਚਿੰਤਾ ਸੀ ਜਾਂ ਸੰਸਾਰੀ ਤਪਸ਼ ਸੀ ਹਿਰਦੇ ਦੇ ਵਿੱਚ, ਉਹ ਸਭ ਕੁਝ ਬੁਝ ਗਿਆ। ਦਰਸ਼ਨਾਂ ਦੀ ਪਿਆਸ ਸੀ, ਜਦੋਂ ਘਰੋਂ ਹੀ ਪਰਮਾਤਮਾ ਦੀ ਪ੍ਰਾਪਤੀ ਹੋ ਗਈ, ਘਰੇ ਪਿਰ ਪਾਇਆ, ਹਿਰਦੇ ਰੂਪੀ ਘਰ ਦੇ ਵਿੱਚੋਂ ਉਹ ਪਰਮਾਤਮਾ ਨੂੰ ਜਦੋਂ ਪ੍ਰਾਪਤ ਕੀਤਾ, ਹੁਕਮ ਨੂੰ ਸੁਣ ਕੇ, ਉਪਦੇਸ਼ ਨੂੰ ਸੁਣ ਕੇ, ਮਹਾਰਾਜ ਸਾਹਿਬ ਕਿਰਪਾ ਕਰਦੇ, ਸਗਲ ਸਿਗਾਰ ਹੁਣ ਮੁਝੇ ਸੁਹਾਇਆ। ਫਿਰ ਉਹ ਜੀਵ ਰੂਪ ਇਸਤਰੀ ਕਹਿੰਦੀ, ਹੁਣ ਮੇਰੇ ਸਾਰੇ ਜਿਹੜੇ ਸ਼ਿੰਗਾਰ ਕੀਤੇ ਸਨ, ਉਹ ਸੋਹਣੇ ਲੱਗਣ ਲੱਗ ਪਏ, ਉਹਨਾਂ ਦੀ ਸ਼ੋਭਾ ਹੋ ਗਈ ਜਿਹੜੇ ਮੈਂ ਸ਼ਿੰਗਾਰ ਕੀਤੇ ਐ। ਹੁਣ ਇੱਕ ਔਰਤ ਆਮ ਜੀਵਨ ਦੇ ਵਿੱਚ ਜਿੰਨਾ ਚਿਰ ਪਤੀ ਨਹੀਂ ਸਿਰ ਦੇ ਉੱਤੇ, ਪਤੀ ਨਹੀਂ ਹੈ, ਅਕਸਰ ਹੀ ਪਹਿਲਾਂ ਪੁਰਾਣੇ ਸਮਿਆਂ ਦੇ ਵਿੱਚ, ਅੱਜ ਦੇ ਸਮੇਂ ਦੇ ਵਿੱਚ ਤਾਂ ਲੋਕੀ ਵੀ ਭਰਮਾਂ ਦੇ ਵਿੱਚ ਪੈ ਗਏ, ਭੁਲੇਖਿਆਂ 'ਚ ਪੈ ਗਏ, ਕੋਈ ਸਮਾਜ ਦੇ ਵਿੱਚ ਵਿਚਰਨ ਦੀ ਮਾਣ ਮਰਿਆਦਾ ਹੀ ਭੁੱਲ ਗਏ ਲੋਕ। ਅੱਗੇ ਪਹਿਲੇ ਸਮਿਆਂ ਦੇ ਵਿੱਚ ਇਸ ਤਰ੍ਹਾਂ ਹੁੰਦਾ ਸੀ ਵੀ ਕੁਆਰੀ ਜਿਹੜੀ ਲੜਕੀ ਹੁੰਦੀ ਸੀ, ਉਹ ਸ਼ਿੰਗਾਰ ਨਹੀਂ ਸੀ ਕਰਿਆ ਕਰਦੀ। ਆਪ ਜੀ ਸਿਆਣੇ ਬੈਠੇ ਹੋ ਵੱਡੀਆਂ ਉਮਰਾਂ ਦੇ। ਉਹ ਇਸੇ ਕਰਕੇ ਨਹੀਂ ਕਿ ਨਹੀਂ ਭਾਈ, ਜਦੋਂ ਤੇਰਾ ਵਿਆਹ ਹੋਵੇਗਾ ਉਦੋਂ ਬਾਅਦ ਤੂੰ ਸ਼ਿੰਗਾਰ ਕਰੀਂ, ਫੇਰ ਸ਼ਿੰਗਾਰ ਕੀਤੇ ਸੋਹਣੇ ਲੱਗਣਗੇ, ਨਹੀਂ ਤੇ ਲੋਕ ਕੀ ਆਖਣਗੇ ਕਿ ਇਹਨੂੰ ਕੋਈ ਸਮਝਾਉਣ ਵਾਲਾ ਨਹੀਂ, ਇਹਨੂੰ ਕੋਈ ਮੱਤ ਨਹੀਂ ਦਿੰਦਾ ਵੀ ਇਹ ਕੁਆਰੀ ਕਿਸ ਤਰ੍ਹਾਂ ਦੇ ਸ਼ਿੰਗਾਰ ਕਰਦੀ ਹੈ ਤਨ ਦੇ ਉੱਤੇ। ਅੱਗੇ ਸਮਾਜ ਦੇ ਵਿੱਚ ਇਹ ਗੱਲਾਂ ਸੋਚੀਆਂ ਜਾਂਦੀਆਂ ਸਨ, ਪਰ ਉਹ ਗੱਲਾਂ ਸਹੀ ਸਨ। ਇਹ ਨਹੀਂ ਕਿ ਆਜ਼ਾਦ ਜੀਵਨ ਦੀ ਆਜ਼ਾਦੀ ਹੈ, ਨਹੀਂ ਭਾਈ, ਹਰ ਇੱਕ ਦੇ ਜੀਵਨ ਦੀ, ਹਰ ਇੱਕ ਨੂੰ ਮਹਾਰਾਜ ਨੇ ਮਾਣ ਮਰਿਆਦਾ ਦਿੱਤੀ। ਹਰ ਇੱਕ ਧਰਮ ਦੇ ਵੱਖੋ ਵੱਖਰੀ ਰੀਤੀ ਰਿਵਾਜ, ਵੱਖੋ ਵੱਖਰੀਆਂ ਮਰਿਆਦਾ ਹਨ। ਤੇ ਜੀਵਨ ਦੇ ਵਿੱਚ ਜੇ ਇੱਜ਼ਤ ਪੱਤ ਢੱਕ ਰੱਖਣੀ ਹੈ ਤੇ ਫਿਰ ਮਾਣ ਮਰਿਆਦਾ ਤਾਂ ਜੀਵਨ ਦੇ ਵਿੱਚ ਰੱਖਣੀ ਪੈਂਦੀ। ਜਿਹੜੇ ਮਾਣ ਮਰਿਆਦਾ ਭੁੱਲ ਜਾਂਦੇ, ਉਹ ਫਿਰ ਬੇਇੱਜ਼ਤੀ ਉਹਨਾਂ ਦੀ ਹੁੰਦੀ ਹੈ, ਬੇਪਤੀਆਂ ਉਹਨਾਂ ਦੀਆਂ ਹੀ ਹੁੰਦੀਆਂ ਹਨ। ਤੇ ਜੇ ਸੰਸਾਰ ਦੇ ਵਿੱਚ ਮੰਨ ਲਓ ਔਰਤ ਦਾ ਵਿਆਹ ਹੋ ਗਿਆ ਤੇ ਪਤੀ ਸਿਰ ਤੇ ਨਹੀਂ ਰਿਹਾ, ਫਿਰ ਵੀ ਸ਼ਿੰਗਾਰ ਕਰੇ ਤੇ ਫਿਰ ਵੀ ਦੁਨੀਆ ਤਾਨੇ ਮਾਰਦੀ ਹੁੰਦੀ ਸੀ ਕਿ ਪਤੀ ਇਹਦਾ ਸਿਰ ਤੇ ਨਹੀਂ ਤੇ ਇਹਦੇ ਸ਼ਿੰਗਾਰ ਕੀ ਕਹਿੰਦੇ ਐ। ਮਹਾਰਾਜ ਸਾਹਿਬ ਇਹੀ ਸਮਝਾਉਂਦੇ ਐ ਕਿ ਜਿੰਨਾ ਚਿਰ ਪਰਮਾਤਮਾ ਦਾ ਮਿਲਾਪ ਨਹੀਂ ਸੀ, ਓਨਾ ਚਿਰ ਭਾਵੇਂ ਭਾਵਨਾ ਸੀ, ਭਾਵੇਂ ਸ਼ਰਧਾ ਸੀ, ਭਾਵੇਂ ਜੋ ਵੀ ਸੀ, ਉਹ ਅਧੂਰੇ ਸਨ, ਉਹ ਸੋਭਦੇ ਨਹੀਂ ਸਨ। ਪਰ ਜਿੱਦਣ ਗੁਰੂ ਰੂਪ ਵਿਚੋਲਾ ਵਿੱਚ ਪਿਆ, ਉਹ ਅਕਾਲ ਪੁਰਖ ਪਰਮਾਤਮਾ ਦੀ ਪ੍ਰਾਪਤੀ ਹੋਈ, ਫਿਰ ਜੀਵ ਰੂਪ ਇਸਤਰੀ ਨੇ ਜਿਹੜੇ ਭਾਵਨਾ, ਵੈਰਾਗ, ਸ਼ਰਧਾ ਰੂਪੀ ਸ਼ਿੰਗਾਰ ਕੀਤੇ, ਉਹਨਾਂ ਦੀ ਸ਼ੋਭਾ ਬਣ ਗਈ।
ਉਹ ਸ਼ੋਭਨੀਕ ਹੋ ਗਏ। ਸਗਲ ਸਿੰਗਾਰ ਹੁਣ ਮੁਝੇ ਸੁਹਾਇਆ, ਹੁਣ ਸ਼ਿੰਗਾਰ ਜਿਹੜੇ ਕੀਤੇ ਸਨ ਉਹ ਮੈਨੂੰ ਸੋਹਣੇ ਲੱਗਣ ਲੱਗ ਪਏ। ਕਹੋ ਨਾਨਕ ਗੁਰ ਭਰਮ ਚੁਕਾਇਆ, ਕਿਉਂਕਿ ਗੁਰੂ ਸਾਹਿਬ ਨੇ ਹਿਰਦੇ ਦੇ ਵਿੱਚੋਂ, ਜੀਵਨ ਦੇ ਵਿੱਚੋਂ ਭਰਮ ਚੁੱਕ ਦਿੱਤਾ ਕਿ ਉਹ ਰੱਬ ਭਾਈ ਬਾਹਰੋਂ ਲੱਭਿਆ ਨਹੀਂ ਮਿਲਦਾ। ਜਦੋਂ ਹਿਰਦੇ ਨੂੰ ਖੋਜਾਂਗੇ, ਹਿਰਦੇ ਚੋਂ ਪਰਮਾਤਮਾ ਦੀ ਪ੍ਰਾਪਤੀ ਹੋਣੀ। ਦਰਸ਼ਨ ਪਿਆਸੀ ਦਿਨ ਰਾਤ, ਚਿਤਵਉ ਅਨ ਦਿਨ ਨੀਤ। ਦਿਨ ਰਾਤ ਦਰਸ਼ਨਾਂ ਦੀ ਪਿਆਸ ਸੀ ਤੇ ਹਰ ਰੋਜ਼ ਉਹ ਪਰਮਾਤਮਾ ਨੂੰ ਚੇਤੇ ਕਰੀਦਾ ਸੀ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਗੁਰੂ ਸਾਹਿਬ ਨੇ ਭਰਮ ਦੇ ਕਬਾੜ ਖੋਲ ਕੇ, ਪਰਦੇ ਹਟਾ ਕੇ ਉਸ ਪਰਮਾਤਮਾ ਦੇ ਨਾਲ ਮੇਲਣਾ ਕੀਤਾ। ਨਾਨਕ ਹਰ ਸੰਗ ਮੀਤ, ਉਹ ਪਰਮਾਤਮਾ ਜੋ ਸੱਚਾ ਮਿੱਤਰ ਹੈ, ਅਸਲ ਸੱਜਣ ਹੈ, ਉਹਦੇ ਨਾਲ ਮਿਲਾਉਣ ਵਾਲੇ ਕੌਣ ਹੈ? ਗੁਰੂ ਸਾਹਿਬ ਜੀ। ਜਦੋਂ ਗੁਰੂ ਸਾਹਿਬ ਦੀ ਸ਼ਰਨ ਵਿੱਚ ਆਵਾਂਗੇ, ਮਹਾਰਾਜ ਆਪ ਕਿਰਪਾ ਕਰਨਗੇ, ਸਤਿਗੁਰੂ ਆਪ ਉਸ ਪਰਮਾਤਮਾ ਦੇ ਨਾਲ ਮਿਲਾਉਣਾ ਕਰਨਗੇ। ਸੰਗਤ ਦੀ ਬਹੁਤ ਵੱਡੀ ਮਹਾਰਾਜ ਸਾਹਿਬ ਜੀਆਂ ਨੇ ਜੀਵਨ ਦੇ ਵਿੱਚ, ਹਰ ਇੱਕ ਦੇ ਜੀਵਨ ਦੇ ਵਿੱਚ ਮਹਾਰਾਜ ਨੇ ਬਹੁਤ ਵੱਡੀ ਮਹੱਤਤਾ ਦੱਸੀ ਹੈ। ਕੋਈ ਕਿਤਨੇ ਵੀ ਕਰਮ ਕਾਂਡ ਕਰ ਲੇ, ਜਪ ਤਪ ਕਰ ਲੇ, ਜਿੰਨਾ ਮਰਜ਼ੀ ਸਰੀਰ ਨੂੰ ਦੁੱਖ ਦੇ ਕੇ ਆਖੇ ਮੈਂ ਭਗਤੀ ਕਰ ਲਵਾਂ, ਪਰ ਮਹਾਰਾਜ ਕਹਿੰਦੇ ਸਭ ਤੋਂ ਵੱਡੀ ਭਗਤੀ ਹੈ ਸੰਗਤ ਵਿੱਚ ਬਹਿ ਕੇ ਪਰਮਾਤਮਾ ਦਾ ਨਾਮ ਜਪਣਾ, ਸੰਗਤ ਵਿੱਚ ਬਹਿ ਕੇ ਉਪਦੇਸ਼ ਨੂੰ ਸੁਣਨਾ ਤੇ ਜੀਵਨ ਦੇ ਵਿੱਚ ਕਮਾਉਣਾ। ਮਹਾਰਾਜ ਸਾਹਿਬ ਕਿਰਪਾ ਕਰਦੇ ਹੈ ਕਿ ਪਰਮਾਤਮਾ ਦੀ ਵਡਿਆਈ ਕਰਨੀ ਤੇ ਸੰਗਤ ਵਿੱਚ ਬਹਿ ਕੇ ਕਰਨਾ ਕਰੋ। ਹਰ ਕੀਰਤ ਸਾਧ ਸੰਗਤ ਹੈ, ਸਿਰ ਕਰਮਨ ਕੈ ਕਰਮਾ, ਕਹੋ ਨਾਨਕ ਤਿਸ ਭਇਓ ਪ੍ਰਾਪਤ, ਜਿਸ ਪੁਰਬ ਲਿਖੇ ਕਾ ਲਹਿਣਾ। ਰੱਬ ਦੀ ਵਡਿਆਈ ਕਰਨ ਵਾਸਤੇ ਸਭ ਤੋਂ ਵੱਡਾ ਕੰਮਾਂ ਚੋਂ ਕੰਮ ਮਹਾਰਾਜ ਕਹਿੰਦੇ ਸੰਗਤ ਕਰਨੀ ਹੈ। ਸੰਗਤ ਦਾ ਬਹੁਤ ਵੱਡਾ ਮਹਾਤਮ ਹੈ। ਪਾਤਸ਼ਾਹ ਕਿਰਪਾ ਕਰਨ। ਸਤਿਗੁਰੂ ਜੀ ਨੇ ਆਪਾਂ ਨੂੰ ਸੰਗਤ ਦਿੱਤੀ ਹੈ, ਸੰਗਤ ਵਿੱਚ ਆਉਂਦੇ ਹੈ, ਜੋ ਸੰਗਤ ਦਾ ਸਿਧਾਂਤ ਹੈ ਉਹ ਵੀ ਮਹਾਰਾਜ ਜੀਵਨ ਦੇ ਵਿੱਚ ਵਸਾ ਦੇਣ। ਸੁਣੀਏ ਬਹਿ ਕੇ ਪ੍ਰੇਮ ਦੇ ਨਾਲ ਤੇ ਸਮਾਜ ਦੇ ਵਿੱਚ ਵਿਚਰਦਿਆਂ ਜੀਵਨ ਦੇ ਵਿੱਚ ਕਮਾਉਣ ਲੱਗ ਪਈਏ, ਫਿਰ ਮਹਾਰਾਜ ਸਾਹਿਬ ਕਿਰਪਾ ਕਰਨਗੇ। ਜਹ ਦੇਖਾਂ ਤਹ ਪਿਰ ਹੈ ਭਾਈ। ਫਿਰ ਉਹ ਜਗਿਆਸੂ ਕਹਿੰਦਾ, ਜਿੱਧਰ ਵੇਹਨਾ ਹੈ ਉਧਰ ਹੀ ਪਤੀ ਪਰਮਾਤਮਾ ਹੈ। ਖੋਲਿਓ ਕਪਾਟ ਤਾਂ ਮਨ ਠਹਿਰਾਈ। ਹੁਣ ਭਰਮ ਦੇ ਪਰਦੇ ਖੁੱਲ ਗਏ ਤੇ ਮਨ ਠਹਿਰ ਗਿਆ ਹੈ। ਜਿੰਨਾ ਚਿਰ ਨਹੀਂ ਸੀ ਗੁਰੂ ਸਾਹਿਬ ਦਾ ਮਿਲਾਪ, ਉਦੋਂ ਬਾਹਰੀ ਤੌਰ ਤੇ ਲੱਭਦਾ ਰਿਹਾ, ਕਿਤੋਂ ਵੀ ਨਾ ਲੱਭਿਆ। ਜਦੋਂ ਹਿਰਦੇ ਵਿੱਚ ਝਾਤ ਮਾਰੀ, ਹਿਰਦੇ ਨੂੰ ਖੋਜਿਆ, ਪਰਮਾਤਮਾ ਦੀ ਪ੍ਰਾਪਤੀ ਹੋਈ ਤੇ ਹੁਣ ਜਿੱਧਰ ਵੇਂਹਦਾ ਹੈ ਉਧਰ ਹੀ ਪਰਮਾਤਮਾ ਨਜ਼ਰ ਆਉਂਦਾ ਹੈ। ਇਹ ਹਨ ਗੁਰੂ ਸਾਹਿਬ ਜੀ ਦੀਆਂ ਬਖਸ਼ਿਸ਼ਾਂ।
ਜੋ ਗੁਰੂ ਵਾਲੇ ਬਣ ਜਾਂਦੇ ਐ, ਉਹਨਾਂ ਨੂੰ ਫਿਰ ਆਪਣੇ ਹਿਰਦੇ 'ਚੋਂ ਤੇ ਪਰਮਾਤਮਾ ਲੱਭਦਾ ਹੀ ਹੈ, ਮਿਲਦਾ ਹੀ ਹੈ। ਤੇ ਮਹਾਰਾਜ ਕਹਿੰਦੇ ਫਿਰ ਉਹ ਜਿੱਧਰ ਵੇਂਹਦੇ ਉੱਧਰ ਹੀ ਰੱਬ ਨਜ਼ਰ ਆਉਂਦਾ ਹੈ। ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ। ਫਿਰ ਉਹ ਸੰਤ ਮਹਾਤਮਾ ਜਨ ਪੁਕਾਰ ਕੇ ਕਹਿੰਦੇ ਕਿ ਭਾਈ, ਉਹ ਦੂਰ ਕਿਤੇ ਨਹੀਂ, ਹਰ ਇੱਕ ਹਿਰਦੇ 'ਚ, ਘਟਾਂ ਘਟਾਂ ਦੇ ਵਿੱਚ, ਕੁਦਰਤ ਦੇ ਵਿੱਚ ਉਹ ਪਰਮਾਤਮਾ ਵਸਣ ਵਾਲਾ ਹੈ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਗੁਰੂ ਸਾਹਿਬ ਕਿਰਪਾ ਕਰਨ, ਪਾਵਨ ਉਪਦੇਸ਼ ਆਪਾਂ ਜੀਵਾਂ ਦੇ ਹਿਰਦਿਆਂ ਦੇ ਵਿੱਚ ਵਸੇ, ਉਪਦੇਸ਼ ਦੇ ਅਨੁਸਾਰ ਹੀ ਹੋ ਕੇ ਜੀਵਨ ਨੂੰ ਬਤੀਤ ਕਰਨ ਦੀ ਮੱਤ ਸੋਝੀ ਗੁਰੂ ਸਾਹਿਬ ਕਿਰਪਾ ਕਰਕੇ ਬਖਸ਼ਿਸ਼ ਕਰਨ। ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤਧਾਰੀ ਹੋ ਕੇ ਜੀਓ, ਗੁਰੂ ਵਾਲੇ ਬਣੀਏ ਜੀ, ਖੰਡੇ ਬਾਟੇ ਦਾ ਅੰਮ੍ਰਿਤ ਛਕੀਏ। ਅੰਮ੍ਰਿਤ ਵੇਲਾ ਨਿਤਨੇਮ ਰਹਿਤ ਵਾਲੇ ਜੀਵਨ ਆਪਾਂ ਸਾਰਿਆਂ ਨੂੰ ਗੁਰੂ ਸਾਹਿਬ ਜੀ ਬਖਸ਼ ਕੇ ਨਵਾਜਣ। ਧੰਨ ਗੁਰੂ ਗ੍ਰੰਥ ਸਾਹਿਬ ਬਖਸ਼ਣਹਾਰ ਨੇ ਜੀ। ਆਪ ਗੁਰੂ ਕੀ ਸੰਗਤ ਬਖਸ਼ਣ ਯੋਗ, ਬਖਸ਼ ਲੈਣਾ। ਅੱਗੇ ਤੋਂ ਮਹਾਰਾਜ ਮੱਤ ਸੋਝੀ ਬਖਸ਼ਣ। ਝੁਕਾਓ ਗੁਰੂ ਸਾਹਿਬ ਜੀ ਨੂੰ ਸੀਸ, ਬੁਲਾਓ ਫਤਿਹ, ਅਦਬ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।